ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਆ ਗਈਆਂ ਵੀਰੇ ਕੋਲੇ, ਤਾਜ਼ੀਆਂ ਸੂਈਆਂ ਨੇ, ਤੋਕੜ ਗੱਭਣਾਂ ਵੀਰਿਓ, ਚੰਗੇ ਰਿਕਾਰਡ ਵਾਲੀ ਆ, ਰੇਟ ਜਾਇਜ਼ ਆ। ਵੀਡੀਓ ਐਂਡ ਤਾਈਂ ਜ਼ਰੂਰ ਵੇਖਿਓ। ਆਓ ਵੀਰੇ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਕੁਲਜਿੰਦਰ ਵੀਰੇ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ ਜੀ?
ਵਧੀਆ ਵਧੀਆ, ਠੀਕ ਠਾਕ, ਕਿਰਪਾ ਜੀ।
ਵਧੀਆ ਵੀਰੇ, ਵਧੀਆ। ਹਾਂ ਵੀਰ ਜੀ, ਆਪਣਾ ਨਾਮ ਦੱਸਿਓ।
ਨਾਂ ਕਵਲਜੀਤ ਸਿੰਘ, ਪਿੰਡ ਚਮਿਆਰੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਠੀਕ ਆ ਜੀ। ਤਾਂ ਫੋਨ ਨੰਬਰ ਵੀਰੇ ਬੋਲਿਓ।
9855203257।
ਹਾਂਜੀ, ਠੀਕ ਹੈ ਜੀ। ਤਾਂ ਵੀਰ ਜੀ, ਆਪਣਾ ਲੰਮੇ ਸਮੇਂ ਤੋਂ ਕੰਮ ਆ ਵਪਾਰ ਦਾ, ਹਨਾ ਜੀ?
ਹਾਂਜੀ ਹਾਂਜੀ, ਪੁਰਾਣਾ ਹੀ ਜੀ।
ਬਿਲਕੁਲ ਜੀ। ਤਾਂ ਬਾਕੀ ਵੀਰਿਓ, ਵੀਰ ਦੀ ਪਹਿਲੀ ਵੀਡੀਓ ਆ, ਤਾਂ ਰੇਟ ਵੀਰ ਦੇ ਬਿਲਕੁਲ ਹੀ ਜਾਇਜ਼ ਹੋਣਗੇ। ਵੀਡੀਓ ਐਂਡ ਤਾਈਂ ਜ਼ਰੂਰ ਵੇਖਿਓ ਜੀ। ਤਾਂ ਲੰਮੇ ਸਮੇਂ ਤੋਂ ਕੰਮ ਆ ਵੀਰ ਦਾ ਵਪਾਰ ਦਾ, ਸਾਫ ਸੁਥਰੇ ਪਸ਼ੂ ਆ। ਤਾਂ ਵੀਰੇ, ਸੂਈਆਂ ਸਵਾਈਆਂ ਆ ਗਈਆਂ ਕੋਲੇ ਵੈੜਾਂ?
ਹਾਂਜੀ, ਦੋ ਸੂਈਆਂ ਜੇ ਤੇ ਇੱਕ ਗੱਭਣ ਜੇ, ਤੋਕੜ ਗੱਭਣ ਜੇ।
ਹਾਂਜੀ, ਇੱਕ ਤੋਕੜ ਗੱਭਣ ਆ ਗਈ, ਹਨਾ?
ਹਾਂਜੀ।
ਬਿਲਕੁਲ। ਤਾਂ ਵੀਰ ਜੀ, ਆਪਣਾ ਦੱਸਿਓ, ਐਡਰੈਸ ਬੋਲਿਓ।
ਐਡਰੈਸ ਵੀਰ ਜੀ ਆਪਣਾ ਪਿੰਡ ਚਮਿਆਰੀ ਹੈ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ।
ਹਾਂਜੀ।
ਫੋਨ ਨੰਬਰ ਵੀਰੇ ਬੋਲੋ।
9855203257।
ਠੀਕ ਹੈ ਜੀ। ਤਾਂ ਵੀਰੇ ਕਰੀਏ ਸ਼ੁਰੂ, ਹਨਾ? ਆ ਵੈੜ ਤੋਂ ਕਰ ਲਈਏ, ਪਹਿਲੇ ਨੰਬਰ ਵਾਲੀ ਤੋਂ ਹੀ।
ਹਾਂਜੀ ਹਾਂਜੀ।
ਤਾਂ ਵੀਰੇ, ਇਹਦੇ ਬਾਰੇ ਦੱਸ ਦਿਓ, ਕਿੰਨਾ ਦੁੱਧ ਆ?
ਇਹ ਵੀਰ ਜੀ ਦੂਜਾ ਸੂਆ ਸੂਈ ਜੇ ਤੇ ਇਹਦੇ ਕੋਲ 18 ਕਿਲੋ ਦੁੱਧ ਬਿਲਕੁਲ ਤਿਆਰ ਜੇ।
ਦੂਸਰਾ ਸੂਆ, 18 ਕਿਲੋ ਤਿਆਰ ਆ ਬਿਲਕੁਲ ਜਿਹੜਾ, ਹਨਾ?
ਝੇਕਾ 19-20 ਕਿਲੋ ਹੀ ਹੋਊਗਾ।
ਚੈੱਕ ਵਾਲਾ, ਯਾਨੀ ਕਿ 19-20 ਲੀਟਰ ਨੂੰ ਪਾ ਦੂ, ਤਾਂ ਉਹਦਾ 18 ਲੀਟਰ ਤਿਆਰ ਆ ਬਿਲਕੁਲ।
ਹਾਂਜੀ, ਬਿਲਕੁਲ ਠੰਡਾ ਕਰਕੇ ਕੰਡੇ ਵਾਲਾ 18 ਕਿਲੋ ਤਿਆਰ ਆ।
ਤਾਂ ਬਾਕੀ ਵੀਰੇ, ਕਿਵੇਂ ਵੱਡੀ ਵੈੜ ਆ, ਹਨਾ? ਫੁੱਲ ਕੱਦ ਕਾਠ ਆ, ਥਣ ਚੰਗਾ ਸਪੈਸ਼ਲ ਲੱਗਿਆ, ਮਈਆਂ ਵਾਲਾ ਥਣ ਲੱਗਿਆ ਨੂੰ, ਹਨਾ?
ਹਾਂਜੀ ਹਾਂਜੀ, ਬਿਲਕੁਲ ਵੱਡੇ।
ਤਾਂ ਵੀਰੇ, ਬੱਚਾ ਕੀ ਪਾਇਆ ਇਹਨੇ ਜੀ?
ਹਾਂਜੀ, ਬੱਚਾ ਵੱਛੀ ਜੇ ਵੀਰ ਜੀ।
ਵੱਛੀ ਵਾਲੀ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ, ਟੌਪ ਕਲਾਸ ਵੈੜ ਆ ਜੀ। ਤਾਂ ਚਵਾ ਕਿਵੇਂ ਦਾ ਨਿਕਲਿਆ ਵੀਰ ਜੀ ਇਹਦਾ?
ਜਵਾਬ ਬਹੁਤ ਹੀ ਚੰਗਾ ਜੀ।
ਇੱਕ ਨੰਬਰ ਆ।
ਹਾਂਜੀ, ਇੱਕ ਨੰਬਰ ਦਾ।
ਠੀਕ ਹੈ ਜੀ। ਤਾਂ ਵੇਖੋ ਵੀਰੇ, ਉਹ ਵੱਡੀ ਵੈੜ ਆ ਵੀਰੇ ਕੋਲੇ ਆ ਗਈ, ਜਾਤ ਨਸਲ ਫੁੱਲ ਆ, ਲੇਵੇ ਦੀ ਤੇ ਥਣ ਦੀ ਕੁਆਲਿਟੀ ਲਾਗੇ ਤੋਂ ਇੱਕ ਵਾਰੀ ਚੈੱਕ ਕਰ ਲਓ। ਐ ਪੈਪਾਂ ਪੂਪਾਂ ਲੱਗੀਆਂ ਦੁੱਧ ਵਾਲੀਆਂ, ਤੇ ਥੱਲਿਓਂ ਵੀਰੇ ਐਂ ਥੱਬੇ ਥੁੱਬੇ ਲਾਏ ਵੈੜ ਨੇ। ਤਾਂ 18 ਲੀਟਰ ਸਟਾਰਟਿੰਗ ਆ ਵੀਰੇ। ਕੱਦ ਕਾਠ ਦੀ ਗੱਲ ਕਰੀਏ, ਲੇਵੇ ਦੀ ਤੇ ਫੇਸ ਕੁਆਲਿਟੀ ਦੀ, ਬਹੁਤ ਹੀ ਜ਼ਿਆਦਾ ਟੌਪ ਕਲਾਸ ਵੈੜ ਆ। ਤੁਸੀਂ ਦੂਰੋਂ ਆਓਗੇ ਚੱਲ ਕੇ ਵੀਰੇ ਕੋਲੇ ਖਰੀਦ ਕਰਨ, ਤੁਸੀਂ ਛੱਡ ਕੇ ਨਹੀਂ ਜਾਂਦੇ ਵੀਰੇ। ਤਾਂ ਬਾਕੀ ਵੀਰ ਜੀ, ਜਵਾਬ ਖਲਣਾ ਇਹਦਾ?
ਹਾਂਜੀ, ਜਵਾਬ ਖਾ ਦਿੰਦੇ।
ਹਾਂ, ਲਾ ਦਿਓ ਬੱਚਾ, ਲਾ ਦਿਓ। ਤਾਂ ਵੇਖੋ ਵੀਰੇ, ਬਾਕੀ ਕਿਹੜੇ ਵੀਰ ਦੂਰੋਂ ਕਿਸੇ ਵੇਲੇ ਆਉਂਦੇ ਆ, ਹਨਾ, ਪਤਾ ਲੱਗ ਜਾਂਦਾ ਵੀਰੇ ਉਹ ਚਵਾ ਦਾ। ਬਾਕੀ ਬੋਦੀ ਵਾਲੀ ਵੈੜ ਆ ਗਈ ਵੀਰਿਓ, ਤਾਂ ਵੱਡੀ ਵੈੜ ਆ, ਵੱਛੀ ਵੀ ਚੰਗੇ ਸੀਮਨ ਦੀ ਪਾਲੀ, ਹਨਾ ਜੀ?
ਹਾਂਜੀ, ਵੱਛੀ ਬਹੁਤ ਚੰਗੀ ਜੇ ਮਗਰ।
ਫਿਰ ਦੁੱਧ ਫਿਰ ਕਿਵੇਂ, ਬੱਚਾ ਤਾਂ ਬਿਲਕੁਲ ਕੂਲਾ ਵਾ, ਦੁੱਧ ਚੰਗਾ ਕਰ ਜੂ ਵੈੜ ਇਹ ਹੋਰ?
ਹਾਂਜੀ, ਦੁੱਧ ਵੀਰ ਜੀ ਇਹ ਘੱਟੋ ਘੱਟ ਵੀ 23-24 ਕਿਲੋ ਆਰਾਮ ਨਾਲ ਚਵਾਈ ਜਾਊਗੀ ਜੀ।
ਬਿਲਕੁਲ ਬਿਲਕੁਲ।
ਹਾਂਜੀ, ਮੌਸਮ ਚੰਗਾ।
ਨਾਲੇ ਇੱਕ ਮੌਸਮ ਚੰਗਾ ਵਾ, ਇੱਕ ਵੱਡੀ ਵੈੜ ਆ।
ਹਾਂਜੀ, ਬਾਕੀ ਚੋਣਾ ਚਾਹੀਦਾ ਐਡੀ ਵੱਡੀ ਵੈੜ ਨੂੰ, ਜਾਤ ਨਸਲ ਆ।
ਬਿਲਕੁਲ ਬਿਲਕੁਲ, ਜਾਤ ਨਸਲ ਵਾਲੀ ਆ ਜੀ।
ਬਾਕੀ ਦੁੱਧ ਵੀ ਸੰਘਣਾ ਇਹਦਾ ਸਿੰਪਲ ਵਾਲਾ ਹੋਣਾ ਜੀ।
ਅੱਛਾ ਜੀ।
ਜਰਸੀ ਜੇ ਕ੍ਰਾਸ ਜੀ ਹੈ ਨਾ।
ਹਾਂਜੀ, ਕਰੋਸਪਨ ਆ ਗਈ ਨਾ ਜਰਸੀ ਬੋਦੀ ਵਾਲੀ ਵੈੜ ਆ ਗਈ ਵੀਰੇ।
ਹਾਂਜੀ
ਤਾਂ ਮੇਨ ਗੱਲ ਹੁੰਦੀ ਵੀਰ ਜੀ ਥਣ ਭਾਂਡੇ ਪਸ਼ੂ ਦੀ, ਹਨਾ ਜੀ?
ਹਾਂਜੀ,
ਥਣ ਚੰਗਾ ਲੱਗਿਆ ਹੋਵੇ, ਚਵਾ ਚੰਗਾ ਲੱਗਿਆ ਹੋਵੇ, ਕਿਆ ਬਾਤ ਹੈ ਜੀ, ਇਹ ਸਿਰਾ ਹੀ ਲੱਗਿਆ ਲੇਵਾ ਤਾਂ।
ਚਵਾ ਬਹੁਤ ਹੀ ਚੰਗਾ ਚਵਾ ਤੇ।
ਵੇਖੋ ਵੀਰੇ, ਚੋਣ ਚੈੱਕ ਕਰ ਲਿਓ, ਮੋਟੀ ਧਾਰ ਆ ਗਈ ਆ, ਚਵਾ ਇੱਕ ਨੰਬਰ ਲੱਗਿਆ, ਕਿਆ ਬਾਤ ਹੈ ਜੀ। ਮਗਰ ਥਣਾਂ ਹੀ ਮਾਰ ਦਿਓ ਵੀਰੇ ਧਾਰਾ। ਵੇਖੋ ਵੀਰੇ, ਚੈੱਕ ਕਰ ਲਿਓ ਥਣ, ਕਿਆ ਬਾਤ ਹੈ ਜੀ, ਬਹੁਤ ਚੰਗੀ ਚੋਣ ਆ ਜੀ। ਠੀਕ ਹੈ ਵੀਰੇ, ਠੀਕ ਹੈ। ਤਾਂ ਵੇਖੋ ਵੀਰੇ, ਉਹ ਇੱਕ ਨੰਬਰ ਚੋਣ ਆ ਗਈ ਆ, ਲੇਵੇ ਖੁੱਲੇ ਦੀ ਮਾਲਕ ਆ, ਵੱਡੀ ਵੈੜ ਆ, ਬੱਚਾ ਚੰਗਾ ਪਾਇਆ ਇਹਨੇ। ਤਾਂ ਵੀਰੇ ਇੱਕ ਵਾਰੀ ਤੋਰਾ ਵਿਖਾ ਦਈਏ ਇਹਦਾ, ਹਨਾ? ਤਾਂ ਵੇਖੋ ਵੀਰੇ, ਬਾਕੀ ਤੋਰਾ ਚੈੱਕ ਕਰ ਲਿਓ, ਕੱਦ ਕਾਠ ਫੁੱਲ ਆ ਗਿਆ, ਥਣ ਸਪੈਸ਼ਲ ਲੱਗਿਆ ਜੀ, ਕਿਆ ਬਾਤ ਹੈ ਜੀ, ਬਹੁਤ ਜ਼ਿਆਦਾ ਚੰਗੀ ਵੈੜ ਆ ਜੀ। ਤਾਂ ਵੇਖੋ ਵੀਰੇ, ਤੋਰਾ ਚੈੱਕ ਕਰ ਲਓ ਵੀਰੇ। ਕਿਸੇ ਵੇਲੇ ਬਰੀਡ ਵੈੜ ਹੋਵੇ ਹਨਾ, ਕੱਦ ਕਾਠ ਹੁੰਦਾ ਵਾ, ਕਿਸੇ ਵੇਲੇ ਥਣ ਨਿੱਕਾ ਹੁੰਦਾ, ਸੋ ਗੱਲ ਹੁੰਦੀ ਹਨਾ। ਤਾਂ ਕਿਹੜੀਆਂ ਸਾਰੀਆਂ ਚੀਜ਼ਾਂ ਵੈੜ ਦੇ ਵਿੱਚ ਵੀਰੇ ਟੌਪ ਕਲਾਸ ਆਏ। ਤਾਂ ਕੱਦ ਕਾਠ, ਥਣ ਸਪੈਸ਼ਲ, ਲੇਵਾ ਸੋਹਣਾ ਲੱਗਿਆ, ਫੇਸ ਕੁਆਲਿਟੀ ਬਹੁਤ ਜ਼ਿਆਦਾ ਚੰਗੀ ਹੈ। ਵੀਰੇ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਵੈੜ ਹੁਣ ਆਪਾਂ ਕਿੰਨੇ ਦੀ ਇਹ ਦੇ ਦੇਣੀ ਆ?
ਮੁੱਲ ਵੀਰ ਜੀ ਭਾਵੇਂ ਇਹਦਾ 90 ਕਰੀ ਜਾਈਏ, ਭਾਵੇਂ 85 ਕਰੀ ਜਾਈਏ, 80 ਦੀ ਦੇ ਦਿੰਦੇ ਆ।
ਹਾਂਜੀ ਹਾਂਜੀ, 80 ਦੀ, ਕਿਆ ਬਾਤ ਹੈ।
ਹਾਂਜੀ,
2000 ਛੱਡ ਦਈਏ ਵੀਰੇ, 78 ਦੀ ਹਨਾ?
ਚਲੋ ਕੋਈ ਗੱਲ ਨਹੀਂ, ਹੋਰ ਹਜ਼ਾਰ ਛੱਡ ਦਾਂਗੇ,
ਹਾਂ ਨਾ, 76 ਦੀ।
76 ਦੀ ਦੇ ਦਾਂਗੇ ਵੀਰ। ਹਾਂਜੀ
ਤਾਂ ਵੇਖੋ ਵੀਰੇ, 76,000 ਦੀ ਵੀਰ ਕਹਿੰਦਾ ਵੈੜ ਹੋ ਜੂ। ਤਾਂ ਬਾਕੀ ਤੁਸੀਂ ਦੂਰੋਂ ਚੱਲ ਕੇ ਆਓਗੇ, ਤੁਸੀਂ ਛੱਡ ਕੇ ਨਹੀਂ ਜਾਂਦੇ ਵੈੜ ਨੂੰ। ਠੀਕ ਹੈ ਜੀ, ਠੀਕ ਹੈ ਵੀਰੇ। ਦੂਜੇ ਨੰਬਰ ਤੇ ਆ ਗਈ ਵੈੜ।
ਵੀਰ ਜੀ, ਇਹਦਾ ਮੰਗਣ ਨੂੰ ਭਾਵੇਂ ਆਪਾਂ ਲੱਖ ਹੀ ਮੰਗੀ ਜਾਂਦੇ, 95 ਮੰਗੀ ਜਾਂਦੇ, ਲੱਖ ਮੰਗੀ ਜਾਂਦੇ, ਲੋਕੀ ਵੇਖੋ ਲੱਖੋਂ ਬਾਹਰ ਬਾਹਰ ਮੰਗੀ ਜਾਂਦੇ ਇਹੋ ਜਿਹੀਆਂ ਦੇ, ਹੈ ਕਿ ਨਹੀਂ?
ਹਾਂਜੀ, ਬਿਲਕੁਲ ਬਿਲਕੁਲ ਵੀਰੇ, ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ,
ਪਰ ਰੇਟ ਆਪਣਾ ਬਿਲਕੁਲ ਹੀ ਜਾਇਜ਼ ਹੁੰਦਾ, ਜਿਹੜਾ ਮਤਲਬ ਵੀ ਲੈਣ ਦੇਣ ਵਾਲਾ ਹੀ ਹੁੰਦਾ।
ਲੈਣ ਦੇਣ ਵਾਲਾ ਹੀ ਆ।
ਹਾਂਜੀ ਹਾਂਜੀ, ਬਿਲਕੁਲ ਜਾਇਜ਼ ਰੇਟ ਆ ਵੀਰ ਜੀ।
76,000 ਦੀ ਹਨਾ? ਬਿਲਕੁਲ ਬਿਲਕੁਲ। ਤਾਂ ਬਾਕੀ ਵੀਰਿਓ ਮੰਨਣਯੋਗ ਗੱਲ ਆ, ਥਣ ਲੇਵੇ ਦੀ ਕੁਆਲਿਟੀ ਚੈੱਕ ਕਰ ਲਈਏ ਤਾਂ ਫੇਸ ਕੁਆਲਿਟੀ ਦਾ ਵਾਕਈ ਵੀਰੇ ਮੰਗਣ ਭਾਵੇਂ ਇਹਦੀ ਕੀਮਤ ਕੋਈ ਨਹੀਂ, ਸਾਫ ਪਸ਼ੂ ਸੋਨੇ ਦੀ ਹਨਾ, ਮਗਰ ਬੱਚਾ ਵੀ ਚੰਗਾ ਪਾ ਲਿਆ, ਮੰਗਣ ਨੂੰ ਭਾਵੇਂ ਲੱਖ ਮੰਗ ਲੈਂਦੇ ਹਨਾ, ਰੇਟ ਜਮਾਂ ਜਾਇਜ਼ ਆ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ ਹਾਂਜੀ
ਬਾਕੀ ਵੀਰੇ ਫੋਨ ਜ਼ਰੂਰ ਲਾ ਲਿਓ, ਕੋਈ ਨਹੀਂ ਛੋਟ ਛਾਟ ਹੋ ਜੂ ਹਨਾ ਵੀਰੇ।
ਹਾਂਜੀ ਵੀਰ ਜੀ, ਹਾਂਜੀ
ਠੀਕ ਆ ਜੀ। ਹਾਂ, ਦੂਜੇ ਨੰਬਰ ਤੇ ਆ ਗਈ ਵੀਰੇ, ਇਹ ਵੀ ਸੂਈ ਆ ਜੀ, ਜਰਸੀ ਚ ਆ ਗਈ ਆ, ਤਾਂ ਕਾਲੇ ਰੰਗ ਦੀ ਆ ਗਈ।
ਹਾਂਜੀ ਵੀਰ ਜੀ, ਜਰਸੀ ਆ ਗਈ ਜੇ ਕਾਲੇ ਰੰਗ ਤੇ। ਹਾਂਜੀ
ਵੇਖੋ ਵੀਰੋ ਫੇਸ ਕੁਆਲਿਟੀ ਤੇ ਇਹਦਾ ਵੀ ਥਣ ਦੀ ਕੁਆਲਿਟੀ ਚੈੱਕ ਕਰ ਲਓ, ਹਵਾਨੇ ਤੇ ਨਾੜਾਂ ਨੂੜਾਂ ਇਹਦੇ ਵੀ ਚੈੱਕ ਕਰ ਲਓ।
ਵੀਰੇ ਕਿੰਨਾ ਦੁੱਧ ਹੋਇਆ ਇਹਦੇ ਹਲੇ?
ਇਹਦੇ ਕੋਲ ਵੀਰ ਜੀ 14 ਕਿਲੋ ਬਿਲਕੁਲ ਤਿਆਰ ਜੀ ਹੁਣ।
14 ਕਿਲੋ ਆ।
ਹਾਂਜੀ, ਛੇਵਾਂ ਦਿਨ ਇਹਨੂੰ ਸੂਈ ਨੂੰ ਅੱਜ ਹੋ ਗਿਆ ਜੀ।
ਠੀਕ ਹੈ ਜੀ। ਆਹ ਬੱਚਾ ਆ ਗਿਆ, ਬੱਚਾ ਕੀ ਵਾਲਾ ਵੀਰੇ ਇਹਨੇ?
ਹਾਂਜੀ, ਆ ਬੱਚਾ ਜੀ ਤੇ ਬੱਚਾ ਜੀ ਇਹਦੇ ਮਗਰ।
ਬੱਚਾ ਆ ਗਿਆ।
ਹਾਂਜੀ,
ਠੀਕ ਹੈ। ਤੇ ਚਵਾ ਚੂ ਕਿਵੇਂ ਦਾ ਵੀਰੇ ਇਹਦਾ ਵੀ?
ਜਵਾਬ ਬਿਲਕੁਲ ਵੀਰ ਜੀ ਇਹਦਾ ਵੀ ਚੰਗਾ ਜਿਹਾ ਵਿਖਾ ਦਈਏ।
ਐਸ ਹਾਂ ਲਾ ਦਿਓ ਬੱਚਾ, ਚਲੋ ਵੀਰਾਂ ਨੂੰ ਪਤਾ ਲੱਗ ਜਾਂਦਾ ਦੂਰੋਂ ਕਿਸੇ ਵੇਲੇ।
ਚਲੋ ਵਿਖਾ ਵਿਖਾ
ਤਾਂ ਵੇਖੋ ਵੀਰੇ, ਇਹਨੂੰ ਵੀ ਵੀਰਾ ਕਹਿੰਦਾ ਬੱਚਾ ਲਾ ਕੇ ਵਿਖਾਲ ਦਿੰਦੇ ਆ। ਥਣ ਕੁਆਲਿਟੀ ਚੰਗੀ ਲੱਗੀ ਇਹਨੂੰ ਵੀ। ਤਾਂ ਫੇਸ ਕੁਆਲਿਟੀ ਦੀ ਵੀ ਗੱਲ ਕਰੀਏ ਤਾਂ ਬਹੁਤ ਹੀ ਜ਼ਿਆਦਾ ਸੋਹਣੀ ਆ ਵੈੜੇ ਵੀ। ਬਾਕੀ ਵੀਰੇ ਚੰਗੇ ਪਸ਼ੂ ਦੀ ਜਿਹੜੀ ਹੁੰਦੇ ਆ ਕਿ ਕਿੰਨੀ ਸਿਫਤ ਕਰ ਲਓ ਉਨੀ ਥੋੜ੍ਹੀ ਆ, ਕਿਉਂਕਿ ਥਣ ਭਾਂਡੇ ਦਾ ਵੀਰੇ ਉਹ ਪਸ਼ੂ ਹੁੰਦਾ ਤੇ ਥਣ ਲੇਵਾ ਚੰਗਾ ਲੱਗਿਆ ਜੀ। ਠੀਕ ਹੈ ਜੀ। ਤਾਂ ਮਾਰ ਦਿਓ ਵੀਰੇ, ਧਾਰਾ ਮਾਰ ਦਿਓ।
ਵਿਖਾਈ ਬਹੁਤ ਪੁੱਤ ਬਾਹਰ
ਤਾਂ ਵੇਖੋ ਵੀਰੇ, ਉਹ ਚਵਾ ਚੈੱਕ ਕਰ ਲਿਓ, ਚੰਗਾ ਸੋਹਣਾ ਚਵਾ ਲੱਗਿਆ ਵੀਰੇ ਇਹਨੂੰ। ਠੀਕ ਹੈ, ਮਗਰ ਥਣਾਂ ਦੀਆਂ ਮਾਰ ਦਿਓ। ਵੇਖੋ ਵੀਰੇ, ਬਹੁਤ ਹੀ ਜ਼ਿਆਦੀ ਸੀਲ ਆ, ਬਿਨਾਂ ਵੰਗੇ ਤੋਂ ਆ, ਬਹੁਤ ਜ਼ਿਆਦੀ ਚੰਗੀ ਵੈੜ ਆ ਵੀਰੇ। ਤੋਰ ਦਿਓ ਵੀਰੇ,
ਤੋਰ ਦਈਏ।
ਤੋਰ ਦਿਓ, ਤੋਰ ਦਿਓ, ਤੋਰ ਦਿਓ ਵੀਰੇ। ਵੇਖੋ ਵੀਰੇ, ਇਹਦਾ ਵੀ ਤੋਰਾ ਚੈੱਕ ਕਰ ਲਿਓ, ਚਵਾ ਇੱਕ ਨੰਬਰ ਲੱਗਿਆ। ਤਾਂ ਕੱਦ ਕਾਠ ਦੀ ਗੱਲ ਕਰੀਏ ਤਾਂ ਇਹਦਾ ਬਹੁਤ ਸੋਹਣਾ ਵਾ ਤੇ ਲੇਵਾ ਲੂਵਾ ਵੀ ਚੰਗਾ ਲੱਗਿਆ ਵੀਰਿਓ। ਜਾਂਦੇ ਜਾਂਦੇ ਲੰਮੀ ਤੋਰ ਦੇ। ਹੁਣ ਦੁੱਧ ਕਿੰਨਾ ਦੱਸਿਆ ਵੀਰ ਜੀ ਇਹਦਾ?
ਦੁੱਧ ਵੀਰ ਜੀ ਇਹਦੇ ਕੋਲ 14 ਕਿਲੋ ਬਿਲਕੁਲ ਤਿਆਰ ਜੀ।
14 ਕਿਲੋ ਤਿਆਰ ਆ।
ਹਾਂਜੀ, ਬਿਲਕੁਲ ਕੰਡੇ ਵਾਲਾ 14।
ਬਾਕੀ ਦੁੱਧ ਇਹ ਆ ਕਿ ਵੀਰੇ ਕਰ ਚੰਗਾ ਜਾਊ ਹਨਾ।
ਹਾਂਜੀ ਹਾਂਜੀ, ਦੋ 16 17 ਕਿਲੋ ਚਵਾਈ ਜਾਊ ਆਰਾਮ ਨਾਲ।
ਬਿਲਕੁਲ ਸੋਹਣੀ ਵੈੜ ਆ। ਤਾਂ ਇਹਦੇ ਵੀ ਵੀਰੇ ਆਪਾਂ ਥਣ ਲੇਵੇ ਦੀ ਗੱਲ ਕਰੀਏ, ਕੱਦ ਕਾਠ ਦੀ ਗੱਲ ਕਰੀਏ, ਤਾਂ ਚਵਾ ਦੀ ਗੱਲ ਕਰੀਏ ਤਾਂ ਇੱਕ ਨੰਬਰ ਆ ਸਭੇ ਚੀਜ਼ਾਂ। ਤੁਸੀਂ ਦੂਰੋਂ ਆਉਂਦੇ ਹੋ ਚੱਲ ਕੇ, ਤੁਸੀਂ ਛੱਡ ਕੇ ਨਹੀਂ ਵੀਰੇ ਇਹਨੂੰ ਵੀ ਜਾਂਦੇ, ਕਿਉਂਕਿ ਇੱਕ ਠੰਡਾ ਸੀਲ ਪਸ਼ੂ ਹੋਵੇ ਤੇ ਥਣ ਪਿਆਰਾ ਲੱਗਿਆ ਹੋਵੇ ਤਾਂ ਵੀਰੇ ਗਾੜੀ ਦੁੱਧ ਤੁਹਾਡੇ ਪਾਏ ਦਾ ਵੀ ਹੋ ਗਿਆ ਹਨਾ ਵੀਰੇ ਜੀ। ਦੁੱਧ ਕਿਹੋ ਜਿਹੀ ਵੀਰਾਂ ਦੀ ਸੇਵਾ, ਦੁੱਧ ਤਾਂ ਉਵੇਂ ਦਾ ਚਵਾ ਜੂਗੀ ਹਨਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਵੀਰ ਜੀ, ਦੁੱਧ ਤੇ ਸੇਵਾ ਕਰ ਲੂ ਕੋਈ ਭਾਵੇਂ 17 18 ਚੋਲੇ, ਤੇ ਨਹੀਂ ਕਰਨੀ ਤੇ ਭਾਵੇਂ ਜੀ ਕਰੇ ਦੇ ਦੋ ਘਟਾ ਦੇ।
ਬਿਲਕੁਲ ਬਿਲਕੁਲ, ਥਣ ਲੇਵਾ ਦੱਸੀ ਜਾਂਦਾ ਕਿ ਚੰਗਾ ਦੁੱਧ ਚਵਾਊਗੀ।
ਹਾਂਜੀ ਹਾਂਜੀ, ਬਾਕੀ ਵੀਰ ਜੀ ਜਰਸੀ ਆ।
ਬਿਲਕੁਲ। ਤਾਂ ਵੀਰ ਜੀ ਇਹਦਾ ਮੁੱਲ ਕੀ ਕਰ ਲੈਣਾ ਆਪਾਂ?
ਮੁੱਲ ਵੀਰ ਜੀ ਇਹਦਾ
ਜਾਇਜ਼ ਹੀ ਜਾਣਦੇ ਹੋ ਜੀ।
ਜਾਈ ਆ ਦਈਏ 50 ਦੀ ਵੀਰ ਜੀ ਦੇ ਦਿੰਦੇ ਆ।
ਹਾਂਜੀ, 50 ਦੀ।
ਹਾਂਜੀ,
ਠੀਕ ਹੈ, ਦੋ ਛੱਡ ਦਿਓ, ਜਾਇਜ਼ ਆ, 48 ਦੀ ਹਨਾ,
ਚਲੋ ਦੋ ਹੀ ਛੱਡ ਦਾਂਗੇ, ਕੋਈ ਗੱਲ। ਚਲੋ ਹੋਰ 46 ਦੀ ਵੀਰ ਜੀ ਦੇ ਦਾਂਗੇ।
46 ਦੀ।
ਹਾਂਜੀ, 46 ਦੀ ਦੇ ਦਾਂਗੇ।
ਤਾਂ ਵੀਰੇ ਕਿੱਦਾਂ ਦੋਵੇਂ ਵੈੜਾਂ ਆਪਣੇ ਕੋਲੇ ਸੂਈਆਂ ਆ ਗਈਆਂ ਹਨਾ, ਇੱਕ ਤੋਕੜ ਗੱਭਣਾ, ਜੇ ਕੋਈ ਸੂਈਆਂ ਦਾ ਜੋੜਾ ਪਾ ਲੂ ਤਾਂ ਮਾਨ ਤਾਨ ਹੋ ਜੂ।
ਹਾਂਜੀ ਹਾਂਜੀ ਹਾਂਜੀ, ਹੋ ਜੂ ਵੀਰ ਜੀ, ਹੋਰ ਹੋ ਜੂ ਕੋਈ ਨੀ।
ਛੱਡ ਦਿਓ 1000 1500 ਹਨਾ ਵੀਰਾਂ ਨੂੰ।
ਚਲੋ ਕੋਈ ਜਿੰਨਾ ਕੋ ਛੱਡ ਦਾਂਗੇ, ਕੋਈ ਗੱਲ ਕੋਈ ਗੱਲ ਨੀ, ਜਿੰਨਾ ਵੀ।
ਠੀਕ ਹੈ ਜੀ, ਸੋਹਣੀਆਂ ਵੈੜਾਂ ਨੇ, ਚਲੋ ਜੇ ਕੋਈ ਵੀਰਾ ਜੋੜਾ ਪਾ ਲੂਗਾ ਤਾਂ ਵੀਰੇ ਮਾਨ ਤਾਨ ਤੁਹਾਡਾ ਹੋ ਜਾਊਗਾ।
ਤਾਂ ਗਾੜੀ ਤੋਕੜ ਗੱਭਣ ਆ ਗਈ ਵੀਰ ਜੀ?
ਹਾਂਜੀ ਵੀਰ ਜੀ, ਤੋਕੜ ਗੱਭਣ ਜੀ।
ਠੀਕ ਹੈ, ਇਹ ਕਿੰਨੇ ਚਿਰ ਦੀ ਗੱਭਣ ਆ ਵੀਰੇ?
ਇਹ ਵੀਰ ਜੀ 6 ਮਹੀਨਿਆਂ ਦੀ ਗੱਭਣ ਜੇ।
ਛਿਆਂ ਦੀ ਗੱਭਣ।
ਹਾਂਜੀ, ਚੈੱਕ ਪਾਸ ਜੇ, ਬੇਸ਼ੱਕ ਇੱਥੇ ਆ ਕੇ ਚੈੱਕ ਕਰਾ ਲੇ, ਘਰ ਖੜ ਕੇ ਚੈੱਕ ਕਰਾ ਲੇ, ਕੋਈ ਟੈਨਸ਼ਨ ਨਹੀਂ ਗੀ।
ਠੀਕ ਹੈ ਜੀ।
ਹਾਂਜੀ, ਤੇ ਸੱਤਵਾਂ ਮਹੀਨਾ ਇਹਨੂੰ ਲੱਗ ਗਿਆ ਜੀ।
ਦੁੱਧ ਵੀਰੇ?
ਦੁੱਧ ਵੀਰ ਜੀ ਇਹਦੇ ਕੋਲ 6 ਕਿਲੋ ਜੀ।
6 ਕਿਲੋ।
ਹਾਂਜੀ, ਨੈਟ ਜਿਹੜਾ ਮਤਲਬ ਪੰਜਾਂ ਤੋਂ ਬਾਹਰ ਹੋਊਗਾ।
ਖੋਲੋ। ਪੰਜਾਂ ਤੋਂ ਬਾਹਰ ਹੋਊਗਾ।
ਹਾਂਜੀ, ਪੰਜਾਂ ਤੋਂ ਬਾਹਰ ਹੋਊਗਾ।
ਠੀਕ ਹੈ। ਤਾਂ ਸੋਹਣੀ ਵੈੜ ਆ ਵੀਰੇ, ਗਾੜੀ ਦੂਜੇ ਸੂਏ ਦੀ ਲੱਗਦੀ ਗੱਭਣ ਹਨਾ?
ਹਾਂਜੀ ਹਾਂਜੀ, ਦੂਜੇ ਸੂਏ ਵੀਰ ਜੀ, ਪਹਿਲਾ ਸੂਆ ਸੂਈ ਜੇ ਤੇ ਦੂਜੇ ਦੀ ਗੱਭਣ ਜੇ।
ਪਹਿਲਾ ਸੂਈ ਆ, ਦੂਜੇ ਦੀ। ਠੀਕ ਹੈ, ਖੋਲੋ ਵੀਰ ਜੀ।
ਹਾਂਜੀ,
ਤਾਂ ਵੇਖੋ ਵੀਰੇ, 5 ਤੋਂ 6 ਲੀਟਰ ਦੇ ਵਿੱਚ ਵੀਰ ਜੀ ਨੇ ਕਿਵੇਂ ਦੱਸਿਆ ਦੁੱਧ ਆ, ਥਣ ਵੀ ਚੰਗਾ ਲੱਗਿਆ। ਤਾਂ ਗਾੜੀ ਆ ਗਈ ਆ ਵੀਰੇ ਗੱਭਣ। ਖੋਲੋ ਵੀਰ ਜੀ, ਤੋਰਾ ਵਿਖਾਈਏ। ਤਾਂ ਵੀਰੇ ਕਿਵੇਂ ਮੌਸਮ ਚੰਗਾ, ਇਹਨੇ ਹੁਣ ਹੋਰ ਦੁੱਧ ਤਾਂ ਯਾਨੀ ਕਿ ਚਲੋ 2 ਮਹੀਨੇ ਦਾ ਪਸ਼ੂ ਨੂੰ ਬਾਅਦ ਛੱਡਣਾ ਹੁੰਦਾ ਹਨਾ, ਇਹ 1 ਮਹੀਨਾ ਵਧੀਆ ਦੁੱਧ ਚੋਗੇ, ਫਿਰ 2 ਮਹੀਨੇ ਪਸ਼ੂ ਨੂੰ ਜਿਹੜਾ।
ਹਾਂਜੀ ਹਾਂਜੀ।
ਤੇ ਸੋਹਣੀ ਵੈੜ ਆ ਵੀਰਿਓ, ਇਹ ਆ ਵੀ ਟੁੱਕੀ ਫੇਰ ਚੰਗੀ ਕੀਮਤਾਂ ਦੀ ਵਿਕਣ ਵਾਲੀ ਆ। ਲਿਆਓ ਵੀਰੇ, ਲੈ ਆਓ। ਠੀਕ ਹੈ ਜੀ। ਤਾਂ ਵੇਖੋ ਵੀਰਿਓ, ਇਹਦੀ ਫੇਸ ਕੁਆਲਿਟੀ ਤੇ ਫੁੱਲ ਰਾਜੀ ਤੇ ਥਣ ਪਿਆਰਾ ਲੱਗਿਆ, ਉੱਪਰੋਂ ਵੀ ਐ ਸਿੱਧੀ ਸੱਦੀ ਆ ਜਮਾਂ। ਤਿੰਨੇ ਪਸ਼ੂ ਵੀਰ ਕੋਲੇ ਵੀਰੇ ਤਿੰਨੇ ਸੋਹਣੇ ਆ। ਉਹ ਬੱਚੇ ਚੁੱਕ ਦਿਓ, ਡਿੱਗ ਗਿਆ। ਤਿੰਨੇ ਬੱਚੇ, ਤਿੰਨੇ ਵੈੜਾਂ ਸੋਹਣੀਆਂ ਨੇ ਵੀਰਿਓ, ਤੇ ਦੋ ਤਾਜ਼ੀਆਂ ਸੂਈਆਂ ਨੇ। ਆਹ ਤੋਕੜ ਗੱਭਣਾ ਜਿਹੜੀ ਦੱਸੀ ਹੋਈ ਆ, ਦੁੱਧ ਸੋਹਣਾ, ਥਣ ਵੀ ਸੋਹਣਾ ਲੱਗਿਆ।
ਬਾਕੀ ਠੰਡੀ ਧੀਰੀ ਇਦਾਂ ਹੀ
ਥੋੜਾ ਪਸ਼ੂ ਡਰ ਜਾਂਦਾ। ਤਾਂ ਕਿੰਨੇ ਚਿਰ ਦੀ ਗੱਭਣਾ ਹੈ ਵੀਰ ਜੀ?
ਇਹ ਵੀ ਜੀ 6 ਮਹੀਨੇ ਗੱਭਣ ਜੀ।
ਛਿਆਂ ਦੀ।
ਹਾਂਜੀ, ਸੱਤਵਾਂ ਲੱਗ ਗਿਆ ਜੀ ਇਹਨੂੰ।
ਦੁੱਧ 5 ਤੋਂ 6 ਕਿਲੋ ਦੇ ਵਿੱਚ।
ਹਾਂਜੀ, ਦੁੱਧ 5 ਤੋਂ 6 ਲੀਟਰ।
ਠੀਕ ਹੈ ਜੀ। ਤੇ ਚੋਂਦੇ ਐਵੇਂ ਆ ਤੇ ਭਾੜਾ ਭੂੜਾ ਪਾ ਲੈਂਦੇ ਵੀਰੇ?
ਨਹੀਂ ਵੀਰ ਜੀ, ਥੋੜੀ ਫੀਡ ਅੱਗੇ ਪਾ ਕਿਲੋ।
ਅੱਛਾ, ਭਾੜਾ ਪਾ ਲੈਂਦੇ ਆ। ਠੀਕ ਹੈ ਜੀ।
ਹਾਂ, ਫੀਡ ਪਾ ਲਈ ਦੀ ਜੇ, ਉਹ ਵੀ ਉਹਦੇ ਉਦਾਂ ਹੀ ਚੋ ਲੈਂਦੇ ਸੀ, ਤੁਹਾਨੂੰ ਪਤਾ ਦੂਜੇ ਥਾਂ ਥੋੜਾ ਜਿਹਾ ਕਿਸੇ ਵੇਲੇ ਹੋ ਜਾਂਦਾ।
ਬਿਲਕੁਲ ਬਿਲਕੁਲ
ਕਿਲੋ ਫੀਡ ਪਾ ਲਈ ਦੀ ਜੇ, ਤੇ ਅਸੀਂ ਆਰਾਮ ਨਾਲ ਜਿੱਦਾਂ ਮਰਜ਼ੀ ਠੰਡੀ ਰੱਸੀ ਪਾਉਣੀ ਪਾਓ, ਨਹੀਂ ਪਾਉਣੀ ਬੇਸ਼ੱਕ ਉਦਾਂ ਚੋਲੋ।
ਠੀਕ ਹੈ ਜੀ, ਭਾਵੇਂ ਮੰਗਾ ਪਾਓ ਭਾਵੇਂ ਨਾ ਪਾਓ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਵੀਰੇ, ਮੁੱਲ ਇਹਦਾ
ਮੁੱਲ ਦਾ ਵੀਰ ਜੀ 40,000 ਦੀ ਦੇ ਦਈਏ,
ਕਰ ਦਿਓ ਮਾਨ ਤੁਹਾਨੂੰ।
ਤੁਸੀਂ ਦੱਸ ਦਿਓ ਜਿੰਨਾ ਕਰਨਾ।
ਹਾਂ ਨਾ,
ਹਾਂ, ਕਰ ਦਿਓ, ਕੋਈ ਗੱਲ।
ਪੂਰੇ 35 ਦੀ।
ਚਲੋ 35 ਦੇ ਦਿਓ।
ਹੋਰ ਛੱਡ ਦਿਓ ਹਜ਼ਾਰ ਖਾਨਾ ਹਨਾ,
ਚਲੋ ਹੋਰ ਹਜ਼ਾਰ ਛੱਡਣਾ, 34 ਦੀ ਵੀਰ ਜੀ ਦੇ ਦਾਂਗੇ।
33 ਦੀ ਜਾਣ ਦੋ ਕੋਈ ਨਾ।
ਚਲੋ 33 ਦੇ ਦਿਓ। ਠੀਕ ਹੈ ਜੀ।
ਤੇ ਵੇਖੋ ਵੀਰੇ, 33,000 ਦੀ ਵੈੜ ਹੋ ਜੂਗੀ, ਰੇਟ ਵੀਰ ਦਾ ਜਾਇਜ਼ ਆ।
ਪਹਿਲੀ ਵੀਡੀਓ ਪਾਈ ਆਪਾਂ, ਤੁਹਾਡੀ ਤੇ ਕੋਈ ਜਿੱਦਾਂ ਆਖੋਗੇ ਕੋਈ ਗੱਲ ਨਹੀਂ।
ਪਹਿਲੀ ਵੀਡੀਓ ਆ ਹਨਾ ਜੀ, ਤਾਂ ਉੱਡਦੀਆਂ ਵਾਲੇ ਰੇਟ ਆ। ਬਿਲਕੁਲ।
ਹਾਂਜੀ,
ਤਾਂ ਵੇਖੋ ਵੀਰੇ, 33,000 ਦੀ ਹੋ ਜੂਗੀ, ਬਾਕੀ ਕਿਹੜਾ ਵੀਰਾ ਲੈ ਜੂਗਾ। ਤਾਂ ਵੀਰੇ ਨਾਲੇ ਚੋਗੇ ਬਾਅਦ ਵਿੱਚ ਫਿਰ ਚੰਗੀ ਕੀਮਤ ਦੀ ਵਿਕਣ ਵਾਲੀ ਵੈੜ ਆ। ਤਾਂ ਤਿੰਨ ਪਸ਼ੂ ਆ ਵੀਰ ਕੋਲੇ, ਤਿੰਨਾਂ ਦੇ ਰੇਟ ਵੀਰੇ ਨੇ ਜਾਇਜ਼ ਕੀਤੇ ਆ। ਤੋਕੜ ਗੱਭਣਾ ਆ, ਸੂਈ ਆ ਵੀਰੇ, ਤਾਜ਼ੀਆਂ ਸੂਈਆਂ ਨੇ, ਵੱਡੀ ਵੈੜ ਆ, ਬਹੁਤ ਜ਼ਿਆਦੀ ਚੰਗੀ ਵੈੜ ਜਿਹਨੂੰ ਕਹਿ ਦਈਏ ਵੀਰੇ। ਬਾਕੀ ਰੇਟ ਜਾਇਜ਼ ਆ, ਫੋਨ ਵੀਰ ਨੂੰ ਜ਼ਰੂਰ ਲਾ ਲਿਓ ਵੀਰੇ, ਉਹ ਛੋਟ ਛੱਪਾ ਹੋ ਜੂ। ਤਾਂ ਬਾਕੀ ਇਹੋ ਬੇਨਤੀ ਹੁੰਦੀ ਆ ਵੀਰੇ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਿਓ, ਲਾਈਕ ਕਰਿਓ ਤੇ ਸ਼ੇਅਰ ਕਰਿਓ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ ਜੀ। ਤਾਂ ਬਾਕੀ ਵੀਰ ਜੀ ਐਡਰੈਸ ਇੱਕ ਵਾਰੀ ਆਪਣਾ ਬੋਲ ਦਿਓ ਜੀ।
ਐਡਰੈਸ ਵੀਰ ਜੀ ਪਿੰਡ ਚਮਿਆਰੀ ਜੇ, ਤਹਿਸੀਲ ਅਜਨਾਲਾ ਜੇ, ਜ਼ਿਲ੍ਹਾ ਅੰਮ੍ਰਿਤਸਰ ਜੇ।
ਹਾਂਜੀ, ਠੀਕ ਹੈ ਜੀ।
ਹਾਂਜੀ,
ਤਾਂ ਫੋਨ ਨੰਬਰ ਦੱਸਿਓ ਵੀਰੇ।
9855203257।
ਠੀਕ ਹੈ, ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।